ਸਤਿ ਸ਼੍ਰੀ ਅਕਾਲ, ਮੈਂ ਰੀਨਾ ਧੀਮਾਨ, ਤੁਸੀਂ ਦੇਖ ਰਹੇ ਹੋ ਛਣਕਾਟਾ ਨਿਊਜ਼ ਤੇ ਗੱਲ ਕਰਾਂਗੇ ਲਗਾਤਾਰ ਸੋਸ਼ਲ ਮੀਡੀਆ ਦਾ ਜ਼ਮਾਨਾ, ਇੱਥੇ ਆਏ ਦਿਨ ਕੋਈ ਨਾ ਕੋਈ ਵੀਡੀਓ ਸਾਹਮਣੇ ਆਉਂਦੀ ਹੈ ਤੇ ਸਾਹਮਣੇ ਵੀਡੀਓ ਆਉਣ ਤੋਂ ਬਾਅਦ ਤੇ ਅਸੀਂ ਉਸ ਖਬਰ ਨੂੰ ਜਦੋਂ ਨਸ਼ਰ ਕਰਦੇ ਹਾਂ, ਸਾਡਾ ਮਕਸਦ ਹੁੰਦਾ ਕਿ ਲੋਕਾਂ ਨੂੰ ਜਿਹੜਾ ਸੁਚੇਤ ਕੀਤਾ ਜਾਵੇ ਤਾਂ ਕਿ ਜਿਹੜੇ ਅਜਿਹੇ ਰਿਸਕ ਵਾਲੇ ਕੰਮ ਨੇ ਉਹ ਨਾ ਕੀਤੇ ਜਾਣ। ਹਾਲਾਂਕਿ ਇਹ ਵੀਡੀਓ ਕਦੋਂ ਦੀ ਹੁੰਦੀ ਹੈ, ਕਿੱਥੋਂ ਹੁੰਦੀ ਹੈ, ਇਹਦਾ ਅ, ਕੁਝ ਗੱਲਾਂ ਦੀ ਸਾਡੇ ਕੋਲ ਪੁਸ਼ਟੀ ਹੁੰਦੀ ਹੈ, ਕੁਝ ਵੀਡੀਓਜ਼ ਬਾਰੇ ਸਾਨੂੰ ਜਾਣਕਾਰੀ ਹੁੰਦੀ ਹੈ, ਪਰ ਕਈ ਵੀਡੀਓਜ਼ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀਆਂ ਨੇ ਤਾਂ ਉਸ ਨੂੰ ਚੱਕ ਕੇ ਤੁਹਾਡੇ ਸਾਹਮਣੇ ਪੇਸ਼ ਕਰਨ ਦਾ ਸਾਡਾ ਮਕਸਦ ਹੁੰਦਾ ਤਾਂ ਕਿ ਤੁਹਾਨੂੰ ਦੱਸਿਆ ਜਾਵੇ ਕਿ ਕਿਸ ਤਰੀਕੇ ਦੇ ਨਾਲ ਜਿਹੜੇ ਅਸੀਂ ਅਜਿਹੀਆਂ ਜਾਂ ਥਾਵਾਂ ਤੇ ਜਾਂਦੇ ਹਾਂ, ਖਤਰੇ ਵਾਲੀਆਂ ਥਾਵਾਂ ਤੇ ਜਾਂਦੇ ਹਾਂ, ਤਾਂ ਇਹ ਸਾਡੀ ਜਾਨ ਨੂੰ ਜ਼ੋਖਮ ਦੇ ਵਿੱਚ ਪਾ ਸਕਦੇ ਨੇ। ਸਕਰੀਨ ਤੇ ਤੁਸੀਂ ਵੀਡੀਓ ਦੇਖ ਸਕਦੇ ਹੋ, ਇੱਕ ਹੋਰ ਵੀਡੀਓ ਜਿਹੜੀ ਕਿ ਸਾਹਮਣੇ ਆਈ ਹੈ, ਜਿਸ ਦੇ ਵਿੱਚ ਦੇਖਿਆ ਜਾਂਦਾ ਕਿ ਇੱਥੇ ਵੱਡੀ ਗਿਣਤੀ ਦੇ ਵਿੱਚ ਜਿਹੜੇ ਲੋਕ ਨੇ ਉਹ ਕਿਨਾਰੇ ਦੇ ਉੱਤੇ ਅ, ਖੜੇ ਨੇ ਤੇ ਕਿਨਾਰੇ ਦੇ ਉੱਤੇ ਜਿਹੜੇ ਕਿ ਉਹ ਪਾਣੀ ਦੀਆਂ ਛੱਲਾਂ ਆਉਂਦੀਆਂ ਨੇ ਤਾਂ ਇਸ ਦਾ ਆਨੰਦ ਮਾਣਦੇ ਨੇ। ਤਾਂ ਦੇਖਦੇ ਦੇਖਦੇ ਇਸ ਦੇ ਵਿੱਚ ਜਿਹੜਾ ਕਿ ਇੱਕ ਵਿਅਕਤੀ ਰੁੜ ਜਾਂਦਾ, ਉਸ ਨੂੰ ਬਚਾਉਣ ਦੀਆਂ ਹਾਲਾਂਕਿ ਉੱਥੇ ਮੌਜੂਦ ਲੋਕਾਂ ਦੇ ਵੱਲੋਂ ਪੂਰੀਆਂ ਕੋਸ਼ਿਸ਼ਾਂ ਕੀਤੀਆਂ ਜਾਂਦੀਆਂ ਨੇ ਅਤੇ ਦੇਖਿਆ ਜਾਂਦਾ ਕਿ ਪਾਣੀ ਦੀਆਂ ਛੱਲਾਂ ਇੰਨੀਆਂ ਤੇਜ਼ ਹੁੰਦੀਆਂ ਨੇ ਕਿ ਜਦੋਂ ਹੀ ਉਹ ਵਿਅਕਤੀ ਕਿਨਾਰੇ ਤੇ ਪਹੁੰਚਦਾ ਤੇ ਲੋਕ ਉਸ ਨੂੰ ਅ, ਕੱਢਣ ਦੀ ਕੋਸ਼ਿਸ਼ ਕਰਦੇ ਨੇ ਤਾਂ ਉਸ ਤੋਂ ਬਾਅਦ ਇੱਕ ਹੋਰ ਵੱਡੀ ਛੱਲ ਆ ਜਾਂਦੀ ਹੈ, ਜਿਹਦੇ ਚੱਲਦੇ ਉਹ ਫਿਰ ਅ, ਪਾਣੀ ਦੇ ਵਿੱਚ ਰੁੜ ਜਾਂਦਾ। ਇਸ ਤੋਂ ਬਾਅਦ ਜਿਹੜੇ ਮੌਜੂਦ ਲੋਕ ਨੇ ਉਹਨਾਂ ਦੇ ਵੱਲੋਂ ਹੋਰ ਮੁਸ਼ੱਕਤ ਕੀਤੀ ਜਾਂਦੀ ਹੈ, ਆਪਣੇ ਕੱਪੜੇ ਉਤਾਰ ਕੇ ਉਸ ਨੂੰ ਫਿਰ ਵੀ ਕੱਢਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਹਾਲਾਂਕਿ ਅੰਤ ਦੇ ਵਿੱਚ ਉਹ ਉਸ ਵਿਅਕਤੀ ਨੂੰ ਕੱਢਣ ਦੇ ਵਿੱਚ ਕਾਮਯਾਬ ਹੋ ਜਾਂਦੇ ਨੇ। ਸਾਡਾ ਵੀਡੀਓ ਦਿਖਾਉਣ ਦਾ ਮਕਸਦ ਇਹ ਹੁੰਦਾ ਹੈ ਕਿ ਅਜਿਹੀਆਂ ਅ, ਥਾਵਾਂ ਤੇ ਨਾ ਜਾਇਆ ਜਾਵੇ ਜਿੱਥੇ ਤੁਹਾਡੀ ਜਾਨ ਜੋਖਮ ਦੇ ਵਿੱਚ ਪੈ ਸਕਦੀ ਹੈ। ਜੇਕਰ ਤੁਹਾਡੀ ਜਾਨ ਦੀ ਬਾਜੀ ਹੀ ਲੱਗੀ ਤਾਂ ਤੁਸੀਂ ਅਜਿਹੀਆਂ ਜਗ੍ਹਾਵਾਂ ਦਾ ਜਾ ਕੇ, ਅਜਿਹੀਆਂ ਥਾਵਾਂ ਤੇ ਜਾ ਕੇ ਆਨੰਦ ਮਾਣਨ ਦਾ ਤੁਹਾਨੂੰ ਕੀ ਫਾਇਦਾ ਹੋਵੇਗਾ ਜੇਕਰ ਤੁਹਾਡੀ ਜਾਨ ਹੀ ਖਤਰੇ ਦੇ ਵਿੱਚ ਪੈਂਦੀ ਆ। ਹਾਲਾਂਕਿ ਕਈ ਵਾਰ ਵੀਡੀਓ ਕੋਈ ਪੁਰਾਣੀ ਵੀ ਹੁੰਦੀ ਆ, ਪਰ ਇਸ ਦਾ ਮਤਲਬ ਇਹ ਨਹੀਂ ਹੁੰਦਾ ਕਿ ਜੇਕਰ ਉਹ ਵੀਡੀਓ ਪੁਰਾਣੀ ਹੈ, ਇੱਥੇ ਸਿਰਫ ਇਹ ਦੱਸਣਾ ਬਣਦਾ ਕਿ ਇਸ ਤੋਂ ਪਹਿਲਾਂ ਵੀ ਅਜਿਹੀਆਂ ਪੁਰਾਣੀਆਂ ਵੀਡੀਓ ਸਾਹਮਣੇ ਆ ਚੁੱਕੀਆਂ ਨੇ। ਵੀਡੀਓ ਦਿਖਾਉਣ ਦਾ ਮਕਸਦ ਇਹ ਹੁੰਦਾ ਵੀ ਇਸ ਤੋਂ ਪਹਿਲਾਂ ਵੀ ਅਜਿਹੇ ਹਾਲਾਤ ਬਣੇ ਨੇ, ਅਜਿਹੀਆਂ ਵੀਡੀਓ ਸਾਹਮਣੇ ਆਈਆਂ ਨੇ, ਪਰ ਉਹੀ ਹਾਲਾਤ ਮੁੜ ਤੋਂ ਬਣਦੇ ਨਜ਼ਰ ਆ ਰਹੇ ਨੇ, ਕਿਉਂਕਿ ਪਿਛਲੇ ਸਾਲਾਂ ਦੀਆਂ ਵੀਡੀਓ ਨੂੰ ਦੇਖ ਕੇ ਵੀ ਜਿਹੜੇ ਲੋਕ ਉਹ ਸਮਝ ਨਹੀਂ ਰਹੇ ਅਤੇ ਹੋਰ ਅਜਿਹੇ ਰਿਸਕ ਭਰੇ ਕੰਮ ਕਰ ਰਹੇ ਨੇ, ਜਿਹਦੇ ਚੱਲਦੇ ਤੁਹਾਨੂੰ ਪੁਰਾਣੀਆਂ ਨਵੀਆਂ ਸਾਰੀਆਂ ਵੀਡੀਓ ਦਿਖਾਈਆਂ ਜਾ ਰਹੀਆਂ ਨੇ ਤਾਂ ਕਿ ਲੋਕ ਇਹਨਾਂ ਵੀਡੀਓ ਨੂੰ ਦੇਖ ਕੇ ਕੁਝ ਸੋਚਣ, ਕੁਝ ਸਮਝਣ ਕਿ ਜੇਕਰ ਅਸੀਂ ਅਜਿਹੀਆਂ ਥਾਵਾਂ ਤੇ ਜਾਂਦੇ ਹਾਂ ਤਾਂ ਇਸ ਦੇ ਨਾਲ ਸਾਡੀ ਹੀ ਜਾਨ ਜੋਖਮ ਦੇ ਵਿੱਚ ਪੈਂਦੀ ਹੈ। ਇਹ ਮਕਸਦ ਕਰਕੇ ਤੁਹਾਨੂੰ ਜਿਹੜੀਆਂ ਅਜਿਹੀਆਂ ਵੀਡੀਓ ਦਿਖਾਈਆਂ ਜਾਂਦੀਆਂ ਨੇ ਤਾਂ ਕਿ ਜੇਕਰ ਲੋਕ ਘੁੰਮਣ ਜਾਂਦੇ ਨੇ, ਸੈਲਾਨੀ ਜਾਂਦੇ ਨੇ, ਤਾਂ ਉਹ ਥੋੜਾ ਅਜਿਹੀਆਂ ਥਾਵਾਂ ਤੋਂ ਦੂਰ ਰਹਿਣ, ਦੂਰ ਰਹਿ ਕੇ ਵੀ ਇਹਨਾਂ ਕੁਦਰਤੀ ਨਜ਼ਾਰਿਆਂ ਦਾ ਆਨੰਦ ਮਾਣਿਆ ਜਾ ਸਕਦਾ ਹੈ। ਤਾਂ ਆਪਣੀ ਜਾਨ ਜੋ ਕਿ ਬਹੁਤ ਕੀਮਤੀ ਆ, ਪਰਮਾਤਮਾ ਨੇ ਸਾਨੂੰ ਜੀਵਨ ਦਿੱਤਾ ਹੈ, ਤਾਂ ਸਾਨੂੰ ਇਸ ਜੀਵਨ ਨੂੰ ਇਸ ਤਰੀਕੇ ਦੇ ਨਾਲ ਵਿਅਰਥ ਨਹੀਂ ਜਿਹੜਾ ਕਿ ਜਾਣ ਦੇਣਾ ਚਾਹੀਦਾ। ਸੋ ਜੇਕਰ ਤੁਹਾਨੂੰ ਅਜਿਹੀਆਂ ਥਾਵਾਂ ਤੇ ਤੁਸੀਂ ਜਾਂਦੇ ਹੋ ਤਾਂ ਉੱਥੇ ਜਾਓ, ਪਰ ਅਜਿਹੇ ਰਿਸਕ ਨਾ ਲਏ ਜਾਣ ਜੋ ਤੁਹਾਡੀ ਜਾਨ ਨੂੰ ਜ਼ੋਖਮ ਦੇ ਵਿੱਚ ਪਾਉਣ। Bureau report, Chankata news.